ਆਪਣਾ?
ਮੇਰਾ ਨਾਮ ਦਲੀਪ ਪੁਰੀ ਹੈ।
ਇਹ ਕਿਹੜਾ ਏਰੀਆ ਪੈਂਦਾ ਇਹ?
ਇਹ ਮਾਊਂਟ ਐਵਨਿਊ ਬਲਾਕ ਸੀ ਪੈਂਦਾ ਹੈ।
ਇਹ ਕੀ ਮਾਮਲਾ ਹੋਇਆ ਸੀਗਾ ਕੱਲ ਰਾਤੀ ਤੁਹਾਡੇ?
ਇਹ ਸਾਡੇ ਇੱਥੇ ਚੋਰੀ ਦੀ ਵਾਰਦਾਤ ਹੋਈ ਹੈ, ਕੋਸ਼ਿਸ਼ ਹੋਈ ਹੈ। ਅਤੇ ਇਹ ਅਸੀਂ ਅੰਮ੍ਰਿਤਸਰ ਗਏ ਦੇ ਸੀ ਸ਼ਾਦੀ 'ਤੇ, ਅਤੇ ਉੱਥੇ ਰਾਤ ਨੂੰ 2:30 ਵਜੇ ਦੇ ਕਰੀਬ ਅਸੀਂ ਆਪਣਾ ਕੰਮ ਕੈਮਰਾ ਚੈੱਕ ਕੀਤਾ ਵਾ, ਅਤੇ ਉਹਦੇ ਵਿੱਚ ਸਾਨੂੰ ਕਮਰੇ ਦੇ ਅੰਦਰ, ਘਰ ਦੇ ਅੰਦਰ ਜਿਹੜਾ ਹੈ ਉਹ ਦੋ ਬੰਦੇ ਨਜ਼ਰ ਆਏ ਹੈ ਕਿ ਜਿਹੜੇ ਅੰਦਰ ਘੁੰਮਦੇ ਪਏ ਸੀ। ਅਤੇ ਉਹ ਜਿਹੜੇ ਬੰਦੇ ਆ ਉਹ ਸਾਨੂੰ ਸ਼ੱਕ ਹੋਇਆ ਕਿ ਕੋਈ ਗੜਬੜ ਹੋਈ ਦੀ ਹੈ। ਅਸੀਂ ਫਿਰ ਸਾਡਾ ਇੱਕ ਮਾਊਂਟ ਐਵਨਿਊ ਦਾ ਗਰੁੱਪ ਬਣਿਆ ਦਾ, ਉਹ ਗਰੁੱਪ ਵਿੱਚ ਮੈਂ ਉਸੇ ਵੇਲੇ ਪਾਇਆ ਕਿ ਵੀ ਸਾਡੇ ਘਰ 'ਚ ਕੋਈ ਅੰਦਰ ਐਕਟੀਵਿਟੀ ਜਾਂ ਚੋਰ ਲੱਗੇ ਦੇ ਆ ਅਤੇ ਅਸੀਂ ਬਾਹਰ ਹੈਗੇ ਹਾਂ ਅਤੇ ਕਿਰਪਾ ਦੇਖਿਆ ਜਾਏ। ਅਤੇ ਉਹ ਫਿਰ ਉਸੇ ਵੇਲੇ ਸਾਡੇ ਮੁਹੱਲੇ ਦੇ ਬੰਦੇ ਸਾਰੇ, ਲੇਡੀਜ਼ ਜੈਂਟਸ, ਉਹ ਸਾਰੇ ਇਕੱਠੇ ਹੋ ਗਏ 5 ਮਿੰਟ 'ਤੇ। ਉਹਨਾਂ ਨੇ ਆ ਕੇ ਚਾਰੋਂ ਪਾਸੇ ਇਹਨਾਂ ਨੂੰ ਘੇਰ ਲਿਆ ਘਰ ਨੂੰ, ਅਤੇ ਉਹਨਾਂ ਨੂੰ ਕੀਤਾ ਕਿ ਵੀ ਤੈਨੂੰ ਘੇਰ ਲਿਆ ਅਤੇ ਤੂੰ ਆਪਣੇ ਦਰਵਾਜ਼ੇ ਖੋਲ੍ਹ ਦੇ ਅਤੇ ਬਾਹਰ ਆ ਜਾ। ਅਤੇ
ਕਿੰਨੇ ਬੰਦੇ ਤੁਹਾਡੇ ਇਕੱਠੇ ਹੋ ਗਏ ਸੀਗੇ ਉਦੋਂ ਮੌਕੇ ਤੇ?
ਉਹ ਤਕਰੀਬਨ 15-20 ਬੰਦੇ ਸੀ।
ਅੱਛਾ।
ਅਤੇ ਉਹਦੇ 'ਚ ਫਿਰ ਉਹ ਬੰਦੇ ਇੱਧਰੋਂ ਗੇਟ ਖੋਲ੍ਹ ਕੇ ਜਦੋਂ ਅੰਦਰ ਆਏ ਹੈ, ਅਤੇ ਉਹ ਅੰਦਰ ਆ ਕੇ ਅਤੇ ਇੱਕ ਕਮਰੇ ਵਿੱਚ ਉਹਨੇ ਆਪਣੇ ਆਪ ਨੂੰ ਲੌਕ ਕਰ ਲਿਆ ਸੀ, ਅਤੇ ਉਹ ਫਿਰ ਬੜੀ ਮੁਸ਼ਕਲ ਉਹਨੂੰ ਧਮਕੀ ਵਗੈਰਾ ਦੇ ਕੇ ਖੁਲ੍ਹਵਾਇਆ ਕਿ ਤੂੰ ਖੋਲ੍ਹ ਦੇ। ਅਤੇ ਉਸ ਤੋਂ ਬਾਅਦ ਉਹ ਦਰਵਾਜ਼ਾ ਅਸੀਂ ਜ਼ਬਰਦਸਤੀ ਖੋਲ੍ਹ ਕੇ ਅਤੇ ਉਹਨੂੰ ਪਕੜਿਆ ਦੋਨਾਂ ਨੂੰ ਉਹਨਾਂ ਨੇ, ਜਿਹੜੇ ਬੰਦੇ ਇੱਥੇ ਸੀ ਮੁਹੱਲੇ ਦੇ, ਔਰ ਪਕੜ ਕੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਸਾਰਾ ਉਹ ਦੇਖਿਆ ਕਿ ਵੀ ਉਹ ਸਾਰਾ ਇਹਨਾਂ ਨੇ ਸਾਡਾ ਸਮਾਨ, ਦਰਵਾਜ਼ੇ ਤੋੜੇ ਦੇ ਅਤੇ ਸਭ ਕੁਛ ਖਿਲਾਰਾ ਪਾਇਆ ਦਾ, ਸਭ ਲੱਭੇ ਦੇ, ਚੀਜ਼ਾਂ ਚੂਜ਼ਾਂ ਸਾਰੀਆਂ ਕੀਤੀ ਦੀਆਂ।
ਤੇ ਕਿਹਦੇ ਸੰਬੰਧੀ ਆਪਾਂ ਪੁਲਿਸ ਨੂੰ ਵੀ ਸੂਚਿਤ ਕੀਤਾ ਸੀਗਾ?
ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਇੱਥੋਂ ਦੇ ਲੋਕਾਂ ਨੇ, ਕਿਉਂਕਿ ਮੈਂ ਤਾਂ ਅੰਮ੍ਰਿਤਸਰ ਸੀ, ਮੈਂ ਤਾਂ ਸਵੇਰੇ ਪਹੁੰਚਿਆ, ਅਤੇ ਉਹਨਾਂ ਨੇ ਫਿਰ ਪੁਲਿਸ ਵਾਲਿਆਂ ਨੂੰ ਬੁਲਾ ਕੇ ਉਹ ਦੋਨਾਂ ਬੰਦਿਆਂ ਨੂੰ ਪੁਲਿਸ ਦੇ ਹਵਾਲੇ ਇੱਥੇ ਹੀ ਕਰ ਦਿੱਤਾ ਘਰੋਂ।
ਤੇ ਤੁਹਾਡਾ ਫਿਲਹਾਲ ਕੁਝ ਸਮਾਨ ਚੋਰੀ ਬਹੁਤਾ ਤਾਂ ਨਹੀਂ ਨੁਕਸਾਨ ਹੋਇਆ ਤੁਹਾਡਾ ਕਿ ਬਚਾ ਰਿਹਾ?
ਨਹੀਂ, ਨੁਕਸਾਨ ਮਤਲਬ ਤੋੜ ਫੋੜ ਬਹੁਤ ਕਰ ਗਏ ਆ, ਅਲਮਾਰੀਆਂ ਸਾਰੀਆਂ ਤੋੜ ਗਏ ਆ, ਦਰਵਾਜ਼ੇ ਚੌਖਟਾਂ ਸਭ ਖਰਾਬ ਕਰ ਗਏ ਆ, ਲੇਕਿਨ ਜਿਹੜਾ ਸਮਾਨ ਸੀ ਉਹ ਸਾਰਾ ਕਿਉਂਕਿ ਇੱਥੇ ਹੀ ਦਬੋਚਿਆ ਗਿਆ, ਅਤੇ ਇਸ ਕਰਕੇ ਜੋ ਚੀਜ਼ਾਂ ਸੀ ਉਹ ਇੱਥੇ ਘਰ ਵਿੱਚ ਹੀ ਰਹਿ ਗਈਆਂ।
ਤੇ ਆਪਾਂ ਹੁਣ ਇਹਦੀ ਪੰਜਾਬ ਸਰਕਾਰ ਕੋਲੋਂ ਜਾਂ ਪੰਜਾਬ ਪੁਲਿਸ ਵੱਲੋਂ ਕੀ ਮੰਗ ਕਰਦੇ ਆ?
ਅਸੀਂ ਤਾਂ ਪ੍ਰਸ਼ਾਸਨ ਨੂੰ ਅਪੀਲ ਕਰਨੇ ਆ ਕਿ ਸਾਡੇ ਏਰੀਏ ਵਿੱਚ ਥੋੜ੍ਹਾ ਸੇਫਟੀ ਲਈ ਇੱਥੇ ਪੁਲਿਸ ਦੀ ਗਸ਼ਤ ਵਗੈਰਾ ਜਾਂ ਜਿਹੜੇ ਬੰਦੇ ਫੜੇ ਗਏ ਹੈ ਉਹਨਾਂ ਦੇ ਨਾਲ ਸਾਡਾ ਨਿਆਂ ਹੋਏ ਔਰ ਉਹਨਾਂ ਨੂੰ ਸਜ਼ਾ ਮਿਲੇ ਕਿ ਵੀ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਔਰ ਅੱਗੇ ਜਿਹੜੀਆਂ ਨਾ ਹੋਣ, ਔਰ ਜਿਹੜੀਆਂ ਪਿੱਛੇ ਵੀ ਸਾਡੇ ਕਲੋਨੀ ਵਿੱਚ 3-4 ਵਾਰੀ ਹੋ ਚੁੱਕੀਆਂ, ਉਹਦੇ ਉਹ ਲੋਕਾਂ ਨੂੰ ਉਹਨਾਂ ਨੂੰ ਸਮਝ ਲੱਗੇ ਕਿ ਵੀ ਉਹਨਾਂ ਨੂੰ ਸਜ਼ਾ ਮਿਲੀ ਹੈ ਅਤੇ ਉਹਦੇ ਨਾਲ ਲੋਕਾਂ ਦਾ ਡਰ ਇਹਨਾਂ ਦੇ ਵਿੱਚ ਫੈਲੇ।
ਕਿੰਨੇ ਬੰਦੇ ਸੀਗੇ ਚੋਰ ਜਿਹੜੇ ਸੀਗੇ?
ਦੋ ਬੰਦੇ ਸੀ।
ਹਾਂਜੀ ਭਾਜੀ ਜੀ, ਅੱਜ ਤੁਹਾਡੇ ਏਰੀਏ 'ਚ ਚੋਰੀ ਹੋਈ ਹੈ, ਤੁਸੀਂ ਵੀ ਇੱਥੇ ਪਹੁੰਚੇ ਆ?
ਹਾਂਜੀ, ਆਹ ਸਾਡੇ ਘਰ ਦੇ ਲਾਗੇ ਹੀ ਆ ਜੀ।
ਅੱਛਾ।
ਤੇ ਇੱਥੇ ਤਾਂ ਕ੍ਰਾਈਮ ਬਹੁਤ ਵੱਧਦਾ ਜਾ ਰਿਹਾ Hoshiarpur 'ਚ ਕੀ, ਸਾਡੇ ਕਲੋਨੀ 'ਚ ਤਾਂ ਜ਼ਿਆਦਾ ਹੀ ਹੈਗਾ। ਲੋਕੀ ਇਹਨੂੰ ਚੋਰਾਂ ਦੀ ਕਲੋਨੀ ਕਹਿਣ ਲੱਗ ਗਏ।
ਤੁਹਾਡਾ ਇੱਕ ਪਿੱਛੇ ਦੇ ਮਾਮਲਾ ਹੋਇਆ, ਤੁਹਾਡੇ ਬ੍ਰਦਰ ਦੇ ਨਾਲ ਕੁੱਟਮਾਰ ਕਰਕੇ ਉਹਦੇ ਨਾਲ ਲੁੱਟ ਹੋਈ ਸੀਗੀ।
ਹਾਂਜੀ, ਉਹਦਾ ਗੁੱਟ ਗੁੱਟ ਵੱਢਿਆ ਸੀਗਾ, ਹਾਲੇ ਤੱਕ ਕੋਈ ਟਰੇਸ ਹੀ ਨਹੀਂ ਹੋਏ ਬੰਦੇ।
ਅੱਛਾ।
ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਕਿ ਕੀ ਕਰੀਏ, ਉਹ ਬੰਦੇ ਨਹੀਂ ਟਰੇਸ ਹੋਏ। ਸਾਨੂੰ ਤਾਂ ਅੱਜ ਵੀ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਘਰ ਦੇ ਇਕੱਲਾ।